ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 385 ਤੋਂ ਲੈ ਕੇ 386 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਆਸਾ ਮਹੱਲਾ ਪੰਜਵਾਂ। ਏਕ ਬਗੀਚਾ ਪੇੜ ਘਨ ਕਰਿਆ, ਅੰਮ੍ਰਿਤ ਨਾਮ ਤਹਾਂ ਮਹਿ ਫਲਿਆ। ਐਸਾ ਕਰੋ ਵਿਚਾਰ ਗਿਆਨੀ, ਜਾ ਤੇ ਪਾਈਐ ਪਦ ਨਿਰਵਾਣੀ। ਆਸ ਪਾਸ ਬਿਖੁਆ ਕੇ ਕੁੰਟਾ, ਬੀਚ ਅੰਮ੍ਰਿਤ ਹੈ ਭਾਈ ਰੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਵੀ ਇਹ ਸੰਸਾਰ ਰੂਪੀ ਇੱਕ ਬਾਗ ਹੈ, ਬਗੀਚਾ ਹੈ, ਜਿਹਦੇ ਵਿੱਚ ਪਰਮਾਤਮਾ ਨੇ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਪੇੜ, ਜੀਵ ਜੰਤੂ ਪੈਦਾ ਕੀਤੇ ਨੇ। ਕਹਿੰਦੇ ਅੰਮ੍ਰਿਤ ਨਾਮ ਜਿੱਥੇ ਸਿੰਜ ਹੋ ਗਿਆ, ਉੱਥੇ ਆਤਮਿਕ ਜੀਵਨ ਰੂਪੀ ਬੂਟਾ ਕਹਿੰਦੇ ਫਲ ਦੇ ਰਿਹਾ ਹੈ। ਕਹਿੰਦੇ ਹੇ ਗਿਆਨਵਾਨ ਮਨੁੱਖ, ਐਸੀ ਕੋਈ ਵਿਚਾਰ ਕਰ ਜਿਹਦੇ ਨਾਲ ਸਭ ਤੋਂ ਉੱਚੀ ਅਵਸਥਾ ਪਦ ਨਿਰਵਾਣੀ, ਜਿੱਥੇ ਕੋਈ ਆਸਾ ਤ੍ਰਿਸ਼ਨਾ ਨਹੀਂ ਰਹਿੰਦੀਆਂ, ਇੱਛਾ ਨਹੀਂ ਰਹਿੰਦੀਆਂ, ਉਹ ਜਿਹਾ ਕਹਿੰਦੇ ਵੀ ਜਿਹੜਾ ਪਦ ਪ੍ਰਾਪਤ ਕਰਿਆ ਜਾਵੇ, ਇਹੋ ਜਿਹੀ ਵਿਚਾਰ ਕਰ। ਕਹਿੰਦੇ ਜੀਵ ਦੇ ਆਸ-ਪਾਸ ਮਾਇਆ ਰੂਪੀ ਜ਼ਹਿਰ ਦੇ ਬੜੇ ਚਸ਼ਮੇ ਚੱਲ ਰਹੇ ਨੇ, ਪਰ ਕਹਿੰਦੇ ਇੱਕ ਚਸ਼ਮਾ ਅੰਮ੍ਰਿਤ ਦਾ ਵੀ ਹੈ ਜੋ ਤੇਰੇ ਅੰਦਰ ਚੱਲ ਰਿਹਾ ਹੈ ਭਾਈ। ਸਿੰਚਨ ਹਾਰੇ ਏਕੈ ਮਾਲੀ, ਖਬਰ ਕਰਤ ਹੈ ਪਾਤ ਪਤ ਡਾਲੀ। ਕਹਿੰਦੇ ਮਾਲੀ ਸਾਰਿਆਂ ਦਾ ਇੱਕ ਹੀ ਹੈ ਪਰਮਾਤਮਾ, ਜਿਹਨੂੰ ਕਹਿੰਦੇ ਹਰ ਇੱਕ ਬੂਟੇ ਦੇ ਕਹਿੰਦੇ ਪੱਤੇ ਦੀ ਤੇ ਸ਼ਾਖਾਵਾਂ ਦੀ ਪੂਰੀ ਖਬਰ ਹੈ, ਜਿਹਨੂੰ ਹਰ ਇੱਕ ਦੀ ਸਾਂਭ ਸੰਭਾਲ ਦੀ ਪੂਰੀ ਖਬਰ ਆ। ਸਗਲ ਬਨਸਪਤ ਆਣ ਜੜਾਈ, ਸਗਲੀ ਫੂਲੀ ਨਿਫਲ ਨ ਕਾਈ। ਕਹਿੰਦੇ ਇਹ ਸੰਸਾਰ ਰੂਪੀ ਜੰਗਲ ਦੇ ਵਿੱਚ, ਬਗੀਚੇ ਦੇ ਵਿੱਚ ਅਲੱਗ ਤਰ੍ਹਾਂ ਦੀ ਕਹਿੰਦੇ ਬਨਸਪਤੀ, ਸਾਰੇ ਜੀਵ ਜੰਤੂ, ਸਾਰੀ ਬਨਸਪਤੀ, ਮਾਨਵ ਜਾਤੀ, ਸਭ ਕੁਛ ਉਸ ਪਰਮਾਤਮਾ ਦੀ ਕਹਿੰਦੇ ਇਹ ਜੜਾਈ ਕੀਤੀ ਹੋਈ ਹੈਗੀ ਆ। ਕਹਿੰਦੇ ਸਾਰੇ ਹੀ ਜਿਹੜੇ ਫਲ ਨੇ, ਬੂਟੇ ਨੇ, ਫਲ ਦੇਣ ਵਾਲੇ ਨੇ, ਕੋਈ ਨਿਫਲ ਨਾ ਕਾਈ, ਕੋਈ ਪਰਮਾਤਮਾ ਵੱਲੋਂ ਇਸ ਤਰ੍ਹਾਂ ਨਹੀਂ ਬਣਾਇਆ ਵੀ ਜਿਹਨੂੰ ਫਲ ਨਾ ਲੱਗ ਸਕੇ।
ਉਹ ਮਤਲਬ ਜੀਵ ਦੀ ਕਿਸਮਤ ਨਹੀਂ ਫਲ ਲੱਗ ਰਿਹਾ। ਪਰਮਾਤਮਾ ਨੇ ਕੋਈ ਇਸ ਤਰ੍ਹਾਂ ਦਾ ਬੂਟਾ ਨਹੀਂ ਬਣਾਇਆ ਜਿਹਨੂੰ ਫਲ ਨਾ ਲੱਗ ਸਕੇ। ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ, ਨਾਨਕ ਦਾਸ ਤਰੀ ਤਿਨ ਮਾਇਆ। ਕਹਿੰਦੇ ਜਿਸ ਜੀਵ ਨੇ ਗੁਰੂ ਕੋਲੋਂ ਨਾਮ ਰੂਪੀ ਅੰਮ੍ਰਿਤ ਫਲ ਪਾ ਲਿਆ, ਕਹਿੰਦੇ ਉਸ ਨੇ ਇਹ ਕਹਿੰਦੇ ਮਾਇਆ ਦਾ ਜਿਹੜਾ ਹੈਗਾ ਜੰਜਾਲ, ਇਹ ਕਹਿੰਦੇ ਉਹਨੇ ਪਾਰ ਕਰ ਲਿਆ। ਫਿਰ ਉਹ ਮਾਇਆ ਵਿੱਚ ਨਹੀਂ ਡੁੱਬਦਾ ਸੰਸਾਰ ਦੀ ਵਿੱਚ। ਆਸਾ ਮਹੱਲਾ ਪੰਜਵਾਂ। ਰਾਜ ਲੀਲਾ ਤੇਰੇ ਨਾਮ ਬਨਾਈ, ਜੋਗ ਬਨਿਆ ਤੇਰਾ ਕੀਰਤਨ ਗਾਈ। ਰਾਜ ਲੀਲਾ ਤੇਰੇ ਨਾਮ ਬਨਾਈ, ਜੋਗ ਬਨਿਆ ਤੇਰਾ ਕੀਰਤਨ ਗਾਈ। ਸਰਬ ਸੁਖਾਂ ਬਨੈ ਤੇਰੇ ਓਲੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਸਰਬ ਸੁਖਾਂ ਬਨੇ ਤੇਰੇ ਓਲੇ, ਭਰਮ ਕੇ ਪਰਦੇ ਸਤਿਗੁਰ ਖੋਲੇ। ਰਹਾਉ। ਬਹੁਤ ਹੀ ਪਿਆਰੀਆਂ ਤੁਕਾਂ ਨੇ। ਸਤਿਗੁਰ ਕਹਿੰਦੇ ਵੀ ਜਿਸ ਤਰ੍ਹਾਂ ਇੱਕ ਰਾਜ ਕਰਨ ਵਾਲਾ ਰਾਜ ਕਰਕੇ ਆਨੰਦ ਪਾਉਂਦਾ ਹੈ, ਕਹਿੰਦੇ ਉਸ ਤੋਂ ਵੀ ਉੱਪਰ ਤੇਰੇ ਨਾਮ ਵਿੱਚੋਂ ਆਨੰਦ ਮਿਲਦਾ ਹੈ। ਕਹਿੰਦੇ ਤੇਰੇ ਨਾਮ ਨੇ ਕਹਿੰਦੇ ਬਹੁਤ ਆਨੰਦ ਬਣਾ ਦਿੱਤਾ। ਫਿਰ ਕਹਿੰਦੇ ਤੇਰੀ ਸਿਫਤ ਸਲਾਹ ਕਰਿਆ ਤੇਰੇ ਨਾਲ ਜੋੜ ਹੁੰਦਾ ਹੈ। ਜੋਗ ਬਣਿਆ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਣਾ। ਜੋਗ ਬਣਿਆ ਤੇਰਾ ਕੀਰਤਨ ਗਾਈ। ਕਹਿੰਦੇ ਜੋਗੀਆਂ ਲਈ ਤੇ ਉਹਨਾਂ ਦਾ ਜੋਗ ਆ ਨਾ, ਕਹਿੰਦੇ ਸਾਡੇ ਲਈ ਤੇਰੀ ਸਿਫਤ ਸਲਾਹ ਕਰਕੇ ਤੇਰੇ ਨਾਲ ਜੋੜ ਪੈਂਦਾ ਹੁੰਦਾ। ਕਹਿੰਦੇ ਤੇਰੇ ਆਸਰੇ ਤੇ ਹੀ ਸਾਨੂੰ ਸਾਰੇ ਸੁੱਖ ਮਿਲਦੇ ਨੇ। ਸੁੱਖ ਕਹਿੰਦੇ ਫਿਰ ਕਦੋਂ ਮਿਲਦੇ ਨੇ? ਜਦੋਂ ਸਤਿਗੁਰ ਨੇ ਸਾਰੇ ਮਾਇਆ ਦੇ ਭਰਮ ਦੇ ਪਰਦੇ ਖੋਲ੍ਹ ਦਿੱਤੇ, ਫਿਰ ਕਹਿੰਦੇ ਤੇਰੇ ਆਸਰੇ ਤੇ ਸਾਨੂੰ ਸਾਰੇ ਸੁੱਖ ਮਿਲ ਗਏ। ਹੁਕਮ ਬੂਝ ਰੰਗ ਰਸ ਮਾਣੇ, ਸਤਿਗੁਰ ਸੇਵਾ ਮਹਾ ਨਿਰਵਾਣੇ। ਕਹਿੰਦੇ ਜਦੋਂ ਅਸੀਂ ਪਰਮਾਤਮਾ ਦਾ ਹੁਕਮ ਮੰਨਦੇ ਹਾਂ, ਉਹਦੀ ਜਿਹੜੀ ਰਜ਼ਾ ਹੈਗੀ ਆ ਉਹਦੇ 'ਚ ਰਹਿੰਦੇ ਹਾਂ, ਜੋ ਕੁਛ ਉਹ ਕਰਦੇ ਆ ਕਰ ਰਿਹਾ ਉਹਨੂੰ ਚੰਗਾ ਕਰਕੇ ਮੰਨਦੇ ਹਾਂ, ਫਿਰ ਕਹਿੰਦੇ ਜੀਵ ਰੰਗ ਰਸ ਮਾਣਦਾ, ਉਹਦਾ ਪ੍ਰੇਮ ਰੰਗ ਮਾਣਦਾ। ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਨ ਦੇ ਨਾਲ ਜੀਵ ਕਹਿੰਦੇ ਨਿਰਵਾਣ ਪਦ ਪਾ ਲੈਂਦਾ।
ਜਿੱਥੇ ਕੋਈ ਆਸਾ ਤ੍ਰਿਸ਼ਨਾ ਨਹੀਂ ਪਾਉਂਦੀਆਂ। ਜਿਨ ਤੂੰ ਜਾਤਾ ਸੋ ਗ੍ਰਹਿਸਤ ਉਦਾਸੀ ਪਰਵਾਣ, ਨਾਮ ਰਤਾ ਸੋਈ ਨਿਰਵਾਣ। ਕਹਿੰਦੇ ਜਿਸ ਜੀਵ ਨੇ ਤੇਰੇ ਨਾਲ ਸਾਂਝ ਪਾ ਲਈ ਸਤਿਗੁਰੂ ਜੀ, ਪਰਮਾਤਮਾ ਜੀ, ਉਹ ਚਾਹੇ ਗ੍ਰਹਿਸਤੀ ਆ, ਚਾਹੇ ਉਦਾਸੀਨਤਾ ਹੈ, ਚਾਹੇ ਉਹ ਕਹਿੰਦੇ ਮਤਲਬ ਘਰ-ਬਾਰ ਛੱਡ ਕੇ ਬਾਹਰ ਰਹਿੰਦਾ ਹੈ, ਉਹ ਕਹਿੰਦੇ ਕਬੂਲ ਆ ਜਿਹਨੇ ਤੇਰੇ ਨਾਲ ਸਾਂਝ ਪਾ ਲਈ। ਜਿਹੜੇ ਕਹਿੰਦੇ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹੀ ਨਿਰਵਾਣ ਪਦ ਪਾਉਂਦੇ ਨੇ। ਜਾ ਕੋ ਮਿਲਿਆ ਨਾਮ ਨਿਧਾਨਾ, ਭਨਤ ਨਾਨਕ ਤਾ ਕਾ ਪੂਰ ਖਜ਼ਾਨਾ। ਕਹਿੰਦੇ ਜਿਹਨੂੰ ਪਰਮਾਤਮਾ ਦਾ ਨਾਮ ਰੂਪੀ ਖਜ਼ਾਨਾ ਮਿਲ ਗਿਆ, ਕਹਿੰਦੇ ਇਹ ਧਨ ਮਿਲ ਗਿਆ, ਕਹਿੰਦੇ ਨਾਨਕ ਜੀ ਕਹਿੰਦੇ ਨੇ ਉਹਦੇ ਖਜ਼ਾਨੇ ਭਰੇ ਰਹਿੰਦੇ ਨੇ। ਕਹਿੰਦੇ ਉਹਨੂੰ ਪੂਰਾ ਖਜ਼ਾਨਾ ਮਿਲ ਗਿਆ ਜਿਹਨੂੰ ਪਰਮਾਤਮਾ ਦਾ ਨਾਮ ਧਨ ਮਿਲ ਗਿਆ। ਆਸਾ ਮਹੱਲਾ ਪੰਜਵਾਂ। ਤੀਰਥ ਜਾਓ ਤਾਂ ਹਉ ਹਉ ਕਰਤੇ, ਪੰਡਤ ਪੂਛੋ ਤਾਂ ਮਾਇਆ ਰਾਤੇ। ਸੋ ਅਸਥਾਨ ਬਤਾਵੋ ਮੀਤਾ, ਜਾ ਕੈ ਹਰ ਹਰ ਕੀਰਤਨ ਨੀਤਾ। ਰਹਾਉ। ਕਹਿੰਦੇ ਜੇ ਤੀਰਥਾਂ 'ਤੇ ਜਾਂਦੇ ਹਾਂ ਤਾਂ ਉੱਥੇ ਦੇਖਦੇ ਹਾਂ ਸਭ ਕੋਈ ਕਹਿੰਦਾ ਕਿ ਮੈਂ ਧਰਮੀ ਹਾਂ, ਮੈਂ ਧਰਮੀ ਹਾਂ, ਹਰ ਕੋਈ ਆਪਣੇ ਆਪ ਨੂੰ ਧਰਮੀ ਦੱਸਦਾ ਹੈ। ਜੇ ਕਹਿੰਦੇ ਪੰਡਤ ਲੋਕਾਂ ਕੋਲ ਜਾਓ, ਕਹਿੰਦੇ ਤਾਂ ਦੇਖੀਦਾ ਵੀ ਉਹ ਵੀ ਮਾਇਆ ਦੇ ਵਿਵਹਾਰ ਵਿੱਚ ਹੀ ਰੰਗੇ ਹੋਏ ਨੇ, ਕਿਸੇ ਨੂੰ ਪਰਮਾਤਮਾ ਦੀ ਸੂਝ ਬੂਝ ਨਹੀਂ ਹੈ ਕਹਿੰਦੇ। ਫਿਰ ਕਹਿੰਦੇ ਹੇ ਮਿੱਤਰ, ਮੈਨੂੰ ਉਹ ਜਗ੍ਹਾ ਦੱਸੋ ਜਿੱਥੇ ਹਰ ਰੋਜ਼ ਹਰ ਵਕਤ ਉਸ ਪਰਮਾਤਮਾ ਦੇ ਸਿਫਤ ਸਲਾਹ ਕੀਤੀ ਜਾਂਦੀ ਆ, ਉਹਦੇ ਗੁਣ ਗਾਏ ਜਾਂਦੇ ਨੇ। ਸ਼ਾਸਤਰ ਵੇਦ ਪਾਪ ਪੁੰਨ ਵਿਚਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਕਹਿੰਦੇ ਜਿਹੜੇ ਸ਼ਾਸਤਰ ਤੇ ਵੇਦ ਨੇ ਉਹ ਪਾਪ ਪੁੰਨ ਦੀਆਂ ਵਿਚਾਰਾਂ ਕਰਦੇ ਨੇ ਵੀ ਆਹ ਕੰਮ ਕਰੋਗੇ ਤਾਂ ਪਾਪ ਹੋਊਗਾ, ਆਹ ਕੰਮ ਕਰੋਗੇ ਤਾਂ ਪੁੰਨ ਹੋਊਗਾ। ਫਿਰ ਇਸ ਪਾਪ ਪੁੰਨ ਦੇ ਹਿਸਾਬ ਨਾਲ ਉਹ ਕਹਿੰਦੇ ਨੇ ਜੇ ਤੁਸੀਂ ਪਾਪ ਕਰੋਗੇ ਤਾਂ ਨਰਕ ਜਾਓਗੇ, ਜੇ ਤੁਸੀਂ ਪੁੰਨ ਕਰੋਗੇ ਤਾਂ ਤੁਸੀਂ ਸੁਰਗ 'ਚ ਜਾਓਗੇ। ਤਾਂ ਇਹਦੇ ਨਾਲ ਵੀ ਫਿਰ ਜੀਵ ਜਨਮ ਮਰਨ ਦੇ ਚੱਕਰ 'ਚ ਹੀ ਪੈਂਦਾ, ਇਹ ਜਿਹੜੀ ਸ਼ਾਸਤਰ ਵੇਦ ਦੀਆਂ ਵਿਚਾਰਾਂ ਨੇ। ਗ੍ਰਹਿਸਤ ਮੈਂ ਚਿੰਤ ਉਦਾਸ ਅਹੰਕਾਰ, ਗ੍ਰਹਿਸਤ ਮੈਂ ਚਿੰਤ ਉਦਾਸ ਅਹੰਕਾਰ, ਕਰਮ ਕਰਤ ਜੀ ਕੋ ਜੰਜਾਰ।
ਕਹਿੰਦੇ ਜਿਹੜੇ ਗ੍ਰਹਿਸਤੀ ਨੇ ਉਹ ਚਿੰਤਾ ਵਿੱਚ ਨੇ, ਘਰ-ਬਾਰ ਦੀਆਂ ਚਿੰਤਾ 'ਚ। ਜਿਹੜੇ ਘਰ-ਬਾਰ ਛੱਡ ਗਏ ਨੇ ਉਹ ਹੰਕਾਰ 'ਚ ਨੇ, ਕਹਿੰਦੇ ਵੀ ਅਸੀਂ ਤਿਆਗੀ ਹੋ ਗਏ ਹਾਂ, ਜਦ ਕਿ ਅਸਲ ਦੇ ਵਿੱਚ ਤਿਆਗੀ ਅਜੇ ਨਹੀਂ ਹੋਏ। ਕਹਿੰਦੇ ਇਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਕਰਮਾਂ ਦੇ ਵਿੱਚ ਪੈ ਕੇ ਜੀਵ ਨੇ ਆਪਣੇ ਆਪ ਨੂੰ ਜਿਵੇਂ ਨਾ ਜੰਜਾਲ ਕਹਿੰਦੇ ਸ਼ੁਰੂ ਕੀਤੇ ਹੋਏ ਨੇ। ਚਾਹੇ ਧਾਰਮਿਕ ਕਰਮ ਕਰ ਲਓ ਜਾਂ ਹੋਰ ਸੰਸਾਰਿਕ ਕਰਮ ਕਰ ਲਓ, ਤੇ ਇਹ ਜੀਵ ਕਹਿੰਦੇ ਜੰਜਾਲ ਦੇ ਵਿੱਚ ਬੰਨੇ ਹੋਏ ਨੇ। ਪ੍ਰਭ ਕਿਰਪਾ ਤੇ ਮਨ ਵਸ ਆਇਆ, ਨਾਨਕ ਗੁਰਮੁਖ ਤਰੀ ਤਿਨ ਮਾਇਆ। ਕਹਿੰਦੇ ਪਰਮਾਤਮਾ ਦੀ ਕਿਰਪਾ ਦੇ ਨਾਲ ਜਿਸ ਜੀਵ ਦਾ ਮਨ ਉਹਦੇ ਵਸ ਵਿੱਚ ਆ ਜਾਂਦਾ, ਫਿਰ ਨਾਨਕ ਜੀ ਕਹਿੰਦੇ ਨੇ ਗੁਰੂ ਦੇ ਸਨਮੁਖ ਰਹਿ ਕੇ ਉਸ ਜੀਵ ਨੇ ਇਹ ਮਾਇਆ ਦਾ ਭਵਜਲ ਤਰ ਲਿਆ। ਸਾਧ ਸੰਗ ਹਰ ਕੀਰਤਨ ਗਾਈਐ, ਇਹ ਅਸਥਾਨ ਗੁਰੂ ਤੇ ਪਾਈਐ। ਰਹਾਉ ਦੂਜਾ। ਉੱਪਰ ਕਹਿੰਦੇ ਸੀ ਨਾ ਕਿ ਵੀ ਮੈਨੂੰ ਉਹ ਅਸਥਾਨ ਦੱਸੋ ਮੇਰੇ ਮਿੱਤਰ ਜਿੱਥੇ ਪਰਮਾਤਮਾ ਦੇ ਨਾਮ ਦਾ ਕੀਰਤਨ ਹਰ ਵਕਤ ਹੁੰਦਾ ਹੋਵੇ। ਕਹਿੰਦੇ ਨੇ ਇਹ ਹੈ ਸਾਧ ਸੰਗ। ਸਾਧ ਦੇ ਸੰਗਤ ਦੇ ਵਿੱਚ ਗੁਰੂ ਦੀ ਚਰਨ ਸ਼ਰਨ 'ਚ ਪੈ ਕੇ ਉਸ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਣੇ, ਕਹਿੰਦੇ ਉਹ ਸਾਧ ਸੰਗਤ ਵਿੱਚ ਨਸੀਬ ਹੁੰਦੇ ਨੇ, ਪਰ ਇਹ ਅਸਥਾਨ ਕਹਿੰਦੇ ਗੁਰੂ ਦੀ ਕਿਰਪਾ ਨਾਲ ਹੀ ਨਸੀਬ ਹੁੰਦਾ। ਆਸਾ ਮਹੱਲਾ ਪੰਜਵਾਂ। ਘਰ ਮੈਂ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਬਿਨਾਸੇ ਦੂਖਾ। ਕਹਿੰਦੇ ਜਿਸ ਜੀਵ ਦੇ ਹਿਰਦੇ ਘਰ ਵਿੱਚ ਉਹਦਾ ਨਾਮ ਜਪ ਕੇ ਸੁੱਖ ਮਿਲ ਗਿਆ, ਉਹਨੂੰ ਫਿਰ ਬਾਹਰ ਵੀ ਸੁੱਖ ਪ੍ਰਤੀਤ ਹੁੰਦਾ ਹੈ, ਉਹਨੂੰ ਫਿਰ ਮਾਇਆ ਦਾ ਦੁੱਖ ਨਹੀਂ ਲੱਗਦਾ ਹੈ। ਕਹਿੰਦੇ ਹਰੀ ਦਾ ਸਿਮਰਨ ਕਰਨ ਦੇ ਨਾਲ ਸਾਰੇ ਦੁੱਖ ਨਾਸ਼ ਹੋ ਜਾਂਦੇ ਨੇ। ਸਗਲ ਸੂਖ ਜਾਂ ਤੂੰ ਚਿਤ ਆਵੈਂ, ਸੋ ਨਾਮ ਜਪੈ ਜੋ ਜਨ ਤੁਧ ਪਾਵੈ। ਰਹਾਉ। ਕਹਿੰਦੇ ਜਦੋਂ ਜੀਵ ਨੂੰ ਤੂੰ ਚੇਤੇ ਆਵੇਂ ਪਰਮਾਤਮਾ ਜੀ, ਤਾਂ ਉਹਨੂੰ ਸਾਰੇ ਸੁੱਖ ਮਿਲਦੇ ਨੇ, ਪਰ ਨਾਮ ਉਹੀ ਜਪ ਸਕਦਾ ਜੋ ਤੈਨੂੰ ਭਾ ਜਾਂਦਾ, ਜਿਹਦੇ ਤੇ ਤੂੰ ਮਿਹਰ ਕਰਦੇ ਉਹੀ ਤੇਰਾ ਨਾਮ ਜਪ ਸਕਦਾ। ਤਨ ਮਨ ਸੀਤਲ ਜਪ ਨਾਮ ਤੇਰਾ, ਹਰ ਹਰ ਜਪਤ ਢਹੇ ਦੁਖ ਡੇਰਾ। ਕਹਿੰਦੇ ਤੇਰਾ ਨਾਮ ਜਪਿਆਂ ਜੀਵ ਦਾ ਹਿਰਦਾ ਵੀ ਤੇ ਮਨ ਵੀ ਸੀਤਲ ਹੋ ਜਾਂਦਾ। ਕਹਿੰਦੇ ਹਰੀ ਜੀ ਤੇਰਾ ਨਾਮ ਜਪਿਆਂ ਸਾਰੇ ਦੁੱਖਾਂ ਦੇ ਢੇਰ ਖਤਮ ਹੋ ਜਾਂਦੇ ਨੇ। ਹੁਕਮ ਬੂਝੈ ਸੋਈ ਪਰਵਾਨ, ਸਾਚ ਸ਼ਬਦ ਜਾ ਕਾ ਨੀਸਾਨ।
ਜਿਹੜਾ ਕਹਿੰਦੇ ਪਰਮਾਤਮਾ ਦੀ ਰਜ਼ਾ ਨੂੰ ਮੰਨ ਲੈਂਦਾ, ਉਹੀ ਉਹਦੀ ਹਜ਼ੂਰੀ ਵਿੱਚ ਪ੍ਰਵਾਨ ਹੋ ਜਾਂਦਾ, ਕਿਉਂਕਿ ਉਹਦੇ ਕੋਲ ਗੁਰੂ ਦੇ ਸ਼ਬਦ ਦੀ ਰਾਹਦਾਰੀ ਹੁੰਦੀ ਆ, ਉਸ ਸੱਚੇ ਦੇ ਨਾਮ ਦੀ ਰਾਹਦਾਰੀ ਹੁੰਦੀ ਆ, ਨਾਮ ਖਜ਼ਾਨਾ ਇਕੱਠਾ ਕੀਤਾ ਹੁੰਦਾ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਭਨਤ ਨਾਨਕ ਮੇਰੇ ਮਨ ਸੁਖ ਪਾਇਆ। ਕਹਿੰਦੇ ਜਿਸ ਜੀਵ ਨੂੰ ਗੁਰੂ ਨੇ ਪਰਮਾਤਮਾ ਦਾ ਨਾਮ ਪੱਕਾ ਕਰਾ ਦਿੱਤਾ, ਫਿਰ ਨਾਨਕ ਜੀ ਕਹਿੰਦੇ ਨੇ ਉਸ ਜੀਵ ਨੇ ਆਪਣੇ ਮਨ ਵਿੱਚ ਸੁੱਖ ਪ੍ਰਾਪਤ ਕਰ ਲਿਆ। ਆਸਾ ਮਹੱਲਾ ਪੰਜਵਾਂ। ਜਹਾਂ ਪਠਾਵੋ ਤਹ ਤਹਾਂ ਜਾਈ, ਜਹਾਂ ਪਠਾਵੋ ਤਹ ਤਹ ਜਾਈ, ਜੋ ਤੁਮ ਦੇਹੋ ਸੋਈ ਸੁਖ ਪਾਈ। ਸਦਾ ਚੇਰੇ ਗੋਬਿੰਦ ਗੁਸਾਈ, ਤੁਮਰੀ ਕਿਰਪਾ ਤੇ ਤ੍ਰਿਪਤ ਅਘਾਈ। ਰਹਾਉ। ਕਹਿੰਦੇ ਹੇ ਪਰਮੇਸ਼ਰ ਜੀ, ਜਿੱਥੇ ਤੁਸੀਂ ਮੈਨੂੰ ਭੇਜਦੇ ਹੋ ਮੈਂ ਉੱਥੇ ਹੀ ਜਾਂਦਾ। ਜੋ ਸੁੱਖ ਤੁਸੀਂ ਮੈਨੂੰ ਦਿੰਦੇ ਹੋ ਉਹੀ ਸੁੱਖ ਮੈਂ ਪ੍ਰਵਾਨ ਕਰਦਾ। ਵੀ ਜਿਸ ਤਰ੍ਹਾਂ ਦੇ ਹਾਲ ਵਿੱਚ ਤੁਸੀਂ ਮੈਨੂੰ ਰੱਖਦੇ ਹੋ ਮੈਂ ਉਸ ਹਾਲ ਵਿੱਚ ਖੁਸ਼ ਹਾਂ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਸਦਾ ਹੀ ਤੇਰਾ ਦਾਸ ਹਾਂ, ਤੇਰੀ ਕਿਰਪਾ ਦੇ ਨਾਲ ਮੈਂ ਸਦਾ ਹੀ ਤ੍ਰਿਪਤ ਰਹਿੰਦਾ ਮਾਇਆ ਵੱਲੋਂ, ਸੰਸਾਰ ਦੇ ਪਦਾਰਥਾਂ ਵੱਲੋਂ। ਤੁਮਰਾ ਦੀਆ ਪੈਨੋ ਖਾਈ, ਤਉ ਪ੍ਰਸਾਦ ਪ੍ਰਭ ਸੁਖੀ ਵਲਾਈ। ਕਹਿੰਦੇ ਜੋ ਤੂੰ ਮੈਨੂੰ ਦਿੰਨਾ ਪਹਿਨਣ ਨੂੰ ਮੈਂ ਪਹਿਨਦਾ, ਜੋ ਮੈਨੂੰ ਖਾਣ ਨੂੰ ਦਿੰਨਾ ਮੈਂ ਖਾਂਦਾ, ਤੇਰੀ ਕਿਰਪਾ ਦੇ ਨਾਲ ਮੇਰਾ ਜੀਵਨ ਸੁਖੀ ਚੱਲ ਰਿਹਾ ਹੈ। ਮਨ ਤਨ ਅੰਤਰ ਤੁਝੈ ਧਿਆਈ, ਤੁਮਰੈ ਲਵੈ ਨ ਕੋ ਲਾਈ। ਮੇਰਾ ਜੀਵਨ ਸੁਖੀ ਕਿਉਂ ਬਤੀਤ ਹੁੰਦਾ? ਕਹਿੰਦੇ ਮੈਂ ਮਨ ਵਿੱਚ ਵੀ ਤੇ ਤਨ ਵਿੱਚ ਵੀ ਹਮੇਸ਼ਾ ਤੈਨੂੰ ਧਿਆਉਂਦਾ ਹਾਂ, ਤੇਰੇ ਬਰਾਬਰ ਦਾ ਕਿਸੇ ਨੂੰ ਨਹੀਂ ਸਮਝਦਾ। ਕਹੋ ਨਾਨਕ ਨਿਤ ਇਵੈ ਧਿਆਈ, ਗਤ ਹੋਵੈ ਸੰਤੈ ਲਗ ਪਾਈ। ਨਾਨਕ ਜੀ ਕਹਿੰਦੇ ਨੇ ਜੀਵ ਵੱਲੋਂ, ਹੇ ਪਰਮੇਸ਼ਰ ਜੀ ਕਿਰਪਾ ਕਰੋ, ਮੈਂ ਤੇਰਾ ਨਾਮ ਇਸ ਤਰ੍ਹਾਂ ਹੀ ਧਿਆਉਂਦਾ ਰਹਾਂ। ਤੇਰੇ ਕਹਿੰਦੇ ਗੁਰੂ ਦੇ ਸ਼ਰਨ ਜਾਇਆ, ਉੱਚੀ ਅਵਸਥਾ ਇਸ ਤਰ੍ਹਾਂ ਹੀ ਮੇਰੀ ਬਣੀ ਰਹੇ।
ਆਸਾ ਮਹੱਲਾ ਪੰਜਵਾਂ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਸਰਵਨ ਸੁਨੀਜੈ ਅੰਮ੍ਰਿਤ ਕਥਾ, ਜਾਸ ਸੁਨੀ ਮਨ ਹੋਏ ਅਨੰਦਾ, ਦੂਖ ਰੋਗ ਮਨ ਸਗਲੇ ਲੱਥਾ। ਰਹਾਉ। ਕਹਿੰਦੇ ਹੇ ਭਾਈ, ਉੱਠਦਿਆਂ, ਬੈਠਦਿਆਂ, ਸੌਂਦਿਆਂ, ਮਾਰਗ ਤੇ ਚੱਲਦਿਆਂ ਸਦਾ ਹੀ ਉਸ ਪਰਮਾਤਮਾ ਦਾ ਨਾਮ ਧਿਆਉਂਦੇ ਰਹੋ। ਆਪਣੇ ਕੰਨਾਂ ਰਾਹੀਂ ਉਸ ਪਰਮਾਤਮਾ ਦੀ ਅੰਮ੍ਰਿਤ ਵਰਗਾ ਰਸ ਦੇਣ ਵਾਲੀ ਕਥਾ ਸੁਣਦੇ ਰਹੋ। ਕਹਿੰਦੇ ਉਹਦਾ ਜਸ ਸੁਣਿਆ ਮਨ ਨੂੰ ਆਨੰਦ ਪਹੁੰਚਦਾ ਹੈ, ਸਾਰੇ ਦੁੱਖ ਰੋਗ ਖਤਮ ਹੋ ਜਾਂਦੇ ਨੇ, ਮਨ ਵਿਕਾਰਾਂ ਵੱਲੋਂ ਪਵਿੱਤਰ ਹੋ ਜਾਂਦਾ ਹੈ। ਉਹਦੀ ਕਥਾ ਸੁਣਿਆ, ਉਹਦਾ ਨਾਮ ਜਪਿਆ। ਕਾਰਜ ਕਾਮ ਬਾਟ ਘਾਟ ਜਪੀਜੈ, ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ। ਕਹਿੰਦੇ ਕੰਮਕਾਰ ਕਰਦਿਆਂ, ਰਸਤੇ ਤੇ ਚੱਲਦਿਆਂ, ਪੱਤਣਾਂ ਨੂੰ ਪਾਰ ਕਰਦਿਆਂ ਹਮੇਸ਼ਾ ਉਹਦਾ ਨਾਮ ਜਪੋ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਜਦੋਂ ਨਾਮ ਜਪੋਗੇ, ਫਿਰ ਉਹਦੇ ਨਾਮ ਦਾ ਅੰਮ੍ਰਿਤ ਰਸ ਪੀਂਦੇ ਰਹੋਗੇ। ਦਿਨਸ ਰੈਨ ਹਰ ਕੀਰਤਨ ਗਾਈਐ, ਸੋ ਜਨ ਜਮ ਕੀ ਵਾਟ ਨ ਪਾਈਐ। ਜਿਹੜੇ ਜੀਵ ਕਹਿੰਦੇ ਉਸ ਪਰਮਾਤਮਾ ਦਾ ਦਿਨ ਰਾਤ ਕਹਿੰਦੇ ਜਸ ਗਾਉਂਦੇ ਨੇ, ਉਹਨਾਂ ਨੂੰ ਫਿਰ ਕਹਿੰਦੇ ਜਮ ਦੇ ਰਸਤੇ ਤੇ ਨਹੀਂ ਜਾਣਾ ਪੈਂਦਾ, ਉਹਨਾਂ ਨੂੰ ਆਤਮਿਕ ਮੌਤ ਨਹੀਂ ਸਤਾਉਂਦੀ। ਆਠ ਪਹਿਰ ਜਿਸ ਵਿਸਰੈ ਨਾਹੀ, ਗਤ ਹੋਵੈ ਨਾਨਕ ਤਿਸ ਲਗ ਪਾਈ। ਕਹਿੰਦੇ ਜਿਸ ਜੀਵ ਨੂੰ ਪਰਮੇਸ਼ਰ ਦਾ ਨਾਮ ਅੱਠੇ ਪਹਿਰ ਨਹੀਂ ਭੁੱਲਦਾ, ਹਰ ਵਕਤ ਪਰਮੇਸ਼ਰ ਦੀ ਯਾਦ ਵਿੱਚ ਜੋ ਡੁੱਬਿਆ ਰਹਿੰਦਾ, ਨਾਨਕ ਜੀ ਕਹਿੰਦੇ ਨੇ ਦੂਜੇ ਜੀਵ ਵੀ ਉਸ ਜਨ ਦੇ ਸੇਵਕ ਦੇ ਪੈਰ ਲੱਗ ਕੇ, ਉਹਦੀ ਸੰਗਤ ਵਿੱਚ ਰਹਿ ਕੇ ਉਹ ਵੀ ਉੱਚੀ ਅਵਸਥਾ ਪਾ ਲੈਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆਸਾ ਮਹੱਲਾ ਪੰਜਵਾਂ। ਜਾ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁਖ ਹੋਵਤ ਨਾਸ। ਆਨੰਦ ਕਰੋ ਪ੍ਰਭ ਕੇ ਗੁਣ ਗਾਵੋ, ਸਤਿਗੁਰ ਆਪਣਾ ਸਦ ਸਦਾ ਮਨਾਵੋ। ਰਹਾਉ। ਕਹਿੰਦੇ ਪਰਮਾਤਮਾ ਦਾ ਸਿਮਰਨ ਕਰਿਆ ਹਿਰਦੇ ਵਿੱਚ ਹਮੇਸ਼ਾ ਹੀ ਸੁੱਖ ਰਹਿੰਦਾ ਹੈ।
ਜੀਵ ਦੇ ਕਹਿੰਦੇ ਕਲਿਆਣ ਹੁੰਦਾ ਹੈ ਉਹਦਾ ਨਾਮ ਜਪਿਆਂ, ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਕਹਿੰਦੇ ਪਰਮਾਤਮਾ ਦੇ ਗੁਣ ਗਾਵੋ, ਉਹਦੀ ਸਿਫਤ ਸਲਾਹ ਕਰੋ, ਉਹਦਾ ਨਾਮ ਜਪੋ, ਤਾਂ ਤੁਸੀਂ ਸਦਾ ਹੀ ਆਨੰਦ ਵਿੱਚ ਰਹੋਗੇ। ਇਸ ਤਰ੍ਹਾਂ ਕਹਿੰਦੇ ਹਮੇਸ਼ਾ ਹੀ ਆਪ ਸਤਿਗੁਰ ਦੀ ਸ਼ਰਨ ਵਿੱਚ ਰਹਿ ਕੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਰਹੋ। ਇਸ ਤਰ੍ਹਾਂ ਸਤਿਗੁਰ ਤੁਹਾਡੇ ਤੇ ਪ੍ਰਸੰਨ ਹੁੰਦੇ ਨੇ। ਸਤਿਗੁਰ ਕਾ ਸੱਚ ਸ਼ਬਦ ਕਮਾਵੋ, ਥਿਰ ਕਰ ਬੈਠੇ ਪ੍ਰਭ ਆਪਣਾ ਪਾਵੋ। ਕਹਿੰਦੇ ਜਦੋਂ ਤੁਸੀਂ ਸੱਚੇ ਗੁਰੂ ਦੇ ਦੱਸੇ ਹੋਏ ਸ਼ਬਦ ਦੀ ਕਮਾਈ ਕਰਦੇ ਹੋ, ਗੁਰੂ ਦਾ ਮੰਤਰ ਜਪਦੇ ਹੋ, ਵਾਹਿਗੁਰੂ ਦਾ ਨਾਮ ਜਪਦੇ ਹੋ, ਤਾਂ ਤੁਸੀਂ ਆਪਣੇ ਨਿੱਜ ਦੇ ਘਰ ਵਿੱਚ ਪਹੁੰਚ ਜਾਂਦੇ ਹੋ। ਤੁਸੀਂ ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਹੋ। ਇਸ ਤਰ੍ਹਾਂ ਤੁਸੀਂ ਪਰਮਾਤਮਾ ਨੂੰ ਪਾ ਲੈਂਦੇ ਹੋ। ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਪਰ ਕਾ ਬੁਰਾ ਨ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਕਹਿੰਦੇ ਜਦੋਂ ਤੁਸੀਂ ਆਪਣੇ ਚਿੱਤ ਦੇ ਵਿੱਚ ਕਿਸੇ ਦੂਜੇ ਦਾ ਬੁਰਾ ਨਹੀਂ ਸੋਚਦੇ, ਕਿਸੇ ਲਈ ਬੁਰਾ ਨਹੀਂ ਚਾਹੁੰਦੇ, ਫਿਰ ਕਹਿੰਦੇ ਹੇ ਮਿੱਤਰ, ਤੁਹਾਨੂੰ ਵੀ ਕੋਈ ਦੁੱਖ ਨਹੀਂ ਲੱਗਦਾ, ਕਿਉਂਕਿ ਹਰ ਦੇ ਹਿਰਦੇ ਵਿੱਚ ਉਹੀ ਬੈਠਾ ਹੈ। ਹਰ ਹਰ ਤੰਤ ਮੰਤ ਗੁਰ ਦੀਨਾ, ਇਹ ਸੁਖ ਨਾਨਕ ਅਨਦਿਨ ਚੀਨਾ। ਹਰ ਹਰ ਤੰਤ ਮੰਤ ਗੁਰ ਦੀਨਾ, ਇਹ ਸੁਖ ਨਾਨਕ ਅਨਦਿਨ ਚੀਨਾ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੂੰ ਗੁਰੂ ਨੇ ਪਰਮਾਤਮਾ ਦੇ ਨਾਮ ਦਾ ਮੰਤਰ ਜਪਣ ਲਈ ਦੇ ਦਿੱਤਾ, ਵਾਹਿਗੁਰੂ ਮੰਤਰ, ਸਾਨੂੰ ਗੁਰੂ ਨਾਨਕ ਦੇਵ ਜੀ ਨੇ ਵਾਹਿਗੁਰੂ ਮੰਤਰ ਕਿਹਾ ਨਾ, ਜਿਸ ਜੀਵ ਨੂੰ ਕਹਿੰਦੇ ਗੁਰੂ ਨੇ ਪਰਮਾਤਮਾ ਦੇ ਨਾਮ ਦਾ ਦਾਨ ਦੇ ਦਿੱਤਾ ਜਪਣ ਦੇ ਲਈ, ਨਾਨਕ ਜੀ ਕਹਿੰਦੇ ਨੇ ਦੇਖਿਆ ਕਿ ਉਹ ਜੀਵ ਹਮੇਸ਼ਾ ਹੀ ਸੁੱਖ ਰਹਿੰਦਾ ਹੈ। ਪਰਮਾਤਮਾ ਦੇ ਨਾਮ ਜਪਣ ਦੇ ਨਾਲ ਜੀਵ ਨੂੰ ਹਮੇਸ਼ਾ ਹੀ ਸੁੱਖ ਬਣਿਆ ਰਹਿੰਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।